ਵੀਰ ਜੀ ਗੁਰੂ ਵਾਲਾ ਬਣੀਏ, ਨਸ਼ਿਆਂ ਨੂੰ ਛੱਡੀਏ ਵੀਰ ਜੀ, ਬੱਚਿਆਂ ਸਮਾਰੀਏ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਜਿੰਦਰ ਭਾਈ ਗਲੇ ਗਾਣਾ ਰਿਕਾਰਡ ਕਰਨੇ ਆਇਆ ਕਿ ਗੀਤ ਜਲਦੀ ਸੇ ਜਲਦੀ ਬਣਾ ਕੇ ਮੈਂ ਵੀਰਾਂ ਭੈਣਾਂ ਨੂੰ ਸੁਣਾਉਣੇ ਚਾਹੁੰਦਾ ਹੈ ਕਿ ਇਹ ਦਸ਼ਮੇਸ਼ ਪਿਤਾ ਜੀ ਕੇ ਪ੍ਰਸਾਦ ਹੈ।
ਇਹ ਵੀ ਸੇਵਾ ਕਰ ਰਹੇ ਆ ਬਹੁਤ ਵਧੀਆ।
ਸੇਵਾ ਕਰਨਾ, ਇਹਨੂੰ ਵੀ ਚੜ੍ਹਦੀ ਕਲਾ ਹੋ ਜਾਵੇ।
ਹੂੰ ਹੂੰ ਹੂੰ।
ਬਹੁਤ ਧੰਨਵਾਦ ਹੈ ਸੰਗਤਾਂ ਨੂੰ ਸੁਣੇ।
ਲਓ ਜੀ,
ਹਾਂਜੀ, ਸੁਰੇਸ਼ ਸਿੰਘ ਖ਼ਾਲਸਾ ਜੀ ਅੱਜ ਪਹੁੰਚੇ ਸਾਡੇ ਕੋਲ ਗਾਣਾ ਰਿਕਾਰਡ ਕਰਾਉਣ ਵਾਸਤੇ। ਸੋ ਇਹਨਾਂ ਨੇ ਮੇਰੇ ਪਹਿਲਾਂ ਦਸਤਾਰ ਬੰਨੀ ਕਿ ਨੰਗੇ ਸਿਰ ਨਹੀਂ ਅਸੀਂ ਰਿਕਾਰਡ ਕਰਨਾ, ਇਹ ਸਿਰ ਢੱਕਿਆ ਜ਼ਰੂਰੀ ਹੈ।
ਬਹੁਤ ਵਧੀਆ ਗੱਲ ਹੈ।
ਹਾਂ, ਸਿਰ ਢੱਕਿਆ ਹੋਣਾ ਚਾਹੀਦਾ।
ਸੋ ਕਦੋਂ ਤੱਕ ਤੁਸੀਂ ਗਾਣਾ ਰਿਕਾਰਡ ਕਰ ਦੋਗੇ?
ਸੋ ਗਾਣਾ ਹੋ ਜਾਊਗਾ ਜੀ, ਚਾਰ ਪੰਜ ਦਿਨ ਤਾਂ ਲੱਗਣਗੇ ਤੇ ਚ- ਅ, ਛੇਤੀ ਕੋਸ਼ਿਸ਼ ਕਰੂੰਗਾ ਛੇਤੀ ਕਰਨ ਦੀ।
ਅੱਛਾ, ਨਹੀਂ ਛੇਤੀ ਕਰ ਦਿਓ।
ਵਾਹਿਗੁਰੂ।
ਹਾਂਜੀ ਬਾਬਾ ਜੀ।
ਹਾਂਜੀ,
हाँ जी, हाँ जी, जितनी अब दुनिया का संगत मेरा बहुत प्यासा है ना गीत सुनने के।
ਵਾਹਿਗੁਰੂ ਵਾਹਿਗੁਰੂ।
ਕੋਈ ਗੱਲ ਨਹੀਂ, ਕੋਈ ਗੱਲ।
वाहेगुरु, बहुत प्यासे है। मैं देने चाहता, मैं शीश भी दे दूंगा संसार लिए।
ਸੋ ਇਹਨਾਂ ਨੂੰ ਵੱਧ ਤੋਂ ਵੱਧ ਜਾ ਕੇ ਫੇਸਬੁੱਕ ਤੇ ਫੋਲੋ ਕਰੋ, ਕਿਉਂਕਿ ਇਹਨਾਂ ਦਾ ਵੀ ਥੋੜਾ ਫਾਇਦਾ ਹੋਊਗਾ।
ਹੂੰ।
ਤੇ ਇਹੀ ਰਿਕੁਐਸਟ ਆ ਕਿ ਫੇਸਬੁੱਕ ਤੇ ਜਾਓ, ਇਹਨਾਂ ਦੇ ਫੋਲੋਅਰ ਵਧਾਓ ਜਾ ਕੇ।
हाँ जी, यूट्यूब चैनल भी है, फेसबुक 'ਚ भी है, ਸੁਰੇਸ਼ ਸਿੰਘ ਖ਼ਾਲਸਾ। ਵੱਧ ਸੇ ਵੱਧ ਫੋਲੋ ਕਰੋ। ਇਹ ਗੀਤ ਨੂੰ ਸੁਣ ਕੇ ਤੁਸੀਂ ਆਨੰਦ ਲਓ, ਅੱਖਾਂ ਮੀਚ ਕੇ ਗੁਰੂ ਵਾਲਾ ਬਣੋ, ਸਾਰਾ ਦੁੱਖ ਦੂਰ ਹੋ ਜਾਊਗਾ।
ਵਾਹਿਗੁਰੂ।